ਇੱਕ ਬੇਨਤੀ ਹੋਰ ਕਰ ਜਾਵਾਂ, ਇੱਕ ਹੁੰਦਾ ਸਾਧੂ, ਇੱਕ ਹੁੰਦਾ ਸਵਾਦੂ। ਉਹ ਸਵਾਦੂ ਜਿਹੜੇ ਬੜੇ ਤੁਰੇ ਫਿਰਦੇ ਆ, ਮਖਮਲੀ ਚੋਲੇ, ਸੋਨੇ ਦੇ ਸਿਮਰਨੇ, ਵੱਡੀਆਂ ਵੱਡੀਆਂ ਗੱਡੀਆਂ, ਬਾਡੀਗਾਰਡ, ਕਈ ਤਰ੍ਹਾਂ ਦੇ ਚਮਚੇ ਅੱਗੇ ਪਿੱਛੇ ਭੱਜੇ ਫਿਰਦੇ, ਪਰ ਉਹ ਨਹੀਂ ਜੇ ਸਾਧੂ। ਸਾਧੂ ਆ ਹੁੰਦੇ ਜੇ ਜਿਨ੍ਹਾਂ ਦੀ ਤਸਵੀਰ ਪਿੱਛੇ ਲੱਗੀ ਆ, ਸਾਦਾ ਜਿਹਾ ਬਾਣਾ, ਸਾਦਾ ਜਿਹਾ ਖਾਣਾ, ਆਪ ਸਾਰੀ ਜ਼ਿੰਦਗੀ ਸਾਦੇ ਰਹਿ ਕੇ ਤੇ ਦੁਨੀਆ ਨੂੰ ਵੱਡਾ ਗਿਆਨ ਦੇ ਕੇ ਗਏ। ਬਹੁਤੀ ਚਮਕ ਦਮਕ ਵਾਲਾ ਸਾਧੂ ਨਹੀਂ ਹੁੰਦਾ। ਪਹਿਲੀ ਗੱਲ ਤੇ ਮਨੁੱਖ ਬਣਨਾ ਹੀ ਬੜਾ ਔਖਾ ਹੈ। ਦੂਜੀ ਗੱਲ, ਜੇ ਕਿਤੇ ਬੰਦਾ ਬਣ ਜਾਵੇ, ਬੰਦਾ ਬਣਦਾ ਬੰਦਗੀ ਕਰਨ ਦੇ ਨਾਲ, ਤੇ ਫਿਰ ਸਾਧੂ ਬਣਨਾ ਬੜਾ ਔਖਾ। ਸਾਧੂ ਕੌਣ ਹੁੰਦਾ ਹੈ? ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਬਖਿਆਨੇ।
ਤੇਤਾ ਬਖਿਆਨੈ।
ਬਾਣੀ ਦੇ ਆਧਾਰ ਤੇ ਗੱਲ ਕਰ ਰਿਹਾ। ਸਾਧੂ ਆਪਣੇ ਆਪ ਨੂੰ ਸਾਧਦਾ, ਦੁਨੀਆ ਨੂੰ ਸਾਧਣ ਦੇ ਯੋਗ ਬਣਦਾ ਹੈ, ਪਰਿਵਾਰ ਨੂੰ ਸਾਧਦਾ, ਧੰਦਿਆਂ ਨੂੰ ਸਾਧਦਾ, ਬੰਦਿਆਂ ਨੂੰ ਸਾਧਦਾ ਹੈ। ਤੇ ਜੇ ਸਾਧ ਬਣ ਜਾ ਤੇ ਸੰਤ ਬਣਨਾ ਬੜਾ ਔਖਾ ਹੈ। ਸੰਤ ਕੌਣ ਹੈ? ਜਿਨ੍ਹਾਂ ਸਾਸ ਗਰਾਸ ਹਰ ਨਾਮਾ ਮਨ ਮੰਤ ਧਨ ਸਸਈ ਨਾਨਕਾ ਪੂਰਨ ਸੋਈ ਸੰਤ। ਅੰਦਰ ਨੂੰ ਗਿਆ ਗਰਾਸ, ਬਾਹਰ ਨੂੰ ਆਇਆ ਸਾਸ, ਤੇ ਜਪੇ ਵਾਹਿਗੁਰੂ ਵਾਹਿਗੁਰੂ, ਉਹ ਹੁੰਦਾ ਜੇ ਸੰਤ। ਤੇ ਫਿਰ ਸੰਤ ਬਣ ਜੇ ਤੇ ਭਗਤ ਬਣਨਾ ਬੜਾ ਔਖਾ ਹੈ। ਭਗਤ ਫਰੀਦ ਸਾਹਿਬ ਜੀ, ਕਬੀਰ ਸਾਹਿਬ ਜੀ, ਸੈਣ ਜੀ, ਸਦਨਾ ਜੀ, ਰਾਮਾਨੰਦ ਜੀ, ਤਰਲੋਚਨ ਜੀ, ਭਗਤ ਪੀਪਾ ਜੀ, ਭਗਤ ਧੰਨਾ ਜੀ, ਭਗਤ ਰਵਿਦਾਸ ਜੀ, ਭਗਤ ਬੇਣੀ ਜੀ, ਉਹ ਮਹਾਨ ਪੰਦਰਾਂ ਭਗਤ ਜਿਨ੍ਹਾਂ ਨੂੰ ਗੁਰੂਆਂ ਦੇ ਬਰਾਬਰ ਗੁਰੂ ਗ੍ਰੰਥ ਸਾਹਿਬ ਵਿੱਚ ਸਤਿਕਾਰ ਮਿਲਿਆ, ਉਹਨਾਂ ਵਰਗਾ ਭਗਤ ਬਣਨਾ ਬੜਾ ਔਖਾ। ਜੇ ਭਗਤ ਬਣ ਜੇ ਤੇ ਬ੍ਰਹਮ ਗਿਆਨੀ ਬਣਨਾ ਬਹੁਤ ਔਖਾ। ਸਾਧ ਸੰਗਤ, ਬ੍ਰਹਮ ਗਿਆਨੀ ਸਦਾ ਨਿਰਲੇਪ ਜੈਸੇ ਜਲ ਮੈਂ ਤੇ ਫੁੱਲ ਤੇ ਬੜੇ ਗੇਂਦੇ ਦਾ, ਗੁੱਟੇ ਦਾ, ਗੁਲਾਬ ਦਾ, ਚਮੇਲੀ ਦਾ, ਬੜੇ ਫੁੱਲ ਨੇ, ਪਰ ਕਮਲ ਫੁੱਲ ਦੀ ਉਦਾਹਰਨ ਦਿੱਤੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ।
ਕਮਲ ਅਲੇਪ।
ਕਮਲ ਫੁੱਲ ਵਿੱਚ ਇਹ ਸ਼ਕਤੀ ਹੁੰਦੀ ਹੈ, ਉਹ ਪਾਣੀ ਵਿੱਚ ਨਦੀਆਂ, ਨਾਲਿਆਂ, ਸਮੁੰਦਰਾਂ ਦੇ ਕੰਢਿਆਂ ਤੇ ਪੈਦਾ ਹੁੰਦਾ ਹੈ। ਜਿੰਨਾ ਜਿੰਨਾ ਪਾਣੀ ਉੱਚਾ ਹੁੰਦਾ ਜਾਵੇ, ਓਨਾ ਓਨਾ ਹੀ ਕਮਲ ਫੁੱਲ ਉੱਚਾ ਹੋ ਜਾਂਦਾ ਹੈ। ਬ੍ਰਹਮ ਗਿਆਨੀ ਦਾ ਜੀਵਨ ਵੀ ਸੰਸਾਰ ਨਾਲੋਂ ਉੱਚਾ ਹੁੰਦਾ ਹੈ। ਤੇ ਜੇ ਬ੍ਰਹਮ ਗਿਆਨੀ ਬਣ ਜੇ ਤੇ ਫਿਰ ਗੁਰਮੁਖ ਬਣਨਾ ਬੜਾ ਔਖਾ ਜੇ। ਗੁਰਮੁਖ ਕੌਣ ਸੀ? ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰੂ ਨਾਨਕ ਸਾਹਿਬ ਜੀ ਗੁਰਮੁਖਤਾਈ ਲੈ ਕੇ ਆਏ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਉਹਨਾਂ ਵਰਗਾ ਮਹਾਨ ਕੋਈ ਵੀ ਨਹੀਂ ਹੋ ਸਕਦਾ। ਤੇ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜੇ ਆ, ਉਹਨਾਂ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟਾ ਕਰਦੇ ਆ। ਬਲਬੀਰ ਸਿੰਘ ਪਾਰਸ ਦਾ ਇੰਟਰਨੈਸ਼ਨਲ ਗੋਲਡ ਮੈਡਲਿਸਟ dhadijatha ਚੰਦ ਸਤਰਾਂ ਗਾ ਕੇ ਇਉਂ ਕਹਿੰਦਾ ਆ ਰਿਹਾ ਵਾ।
ਹੋ ਸੰਤ ਜਗ ਵਿੱਚ ਆਉਂਦੇ ਨੇ, ਹੋ ਸੰਤ ਜਗ ਵਿੱਚ ਆਉਂਦੇ ਨੇ, ਸਿਮਰਨ ਸੇਵਾ ਕਰਦੇ, ਸਿਮਰਨ ਸੇਵਾ ਕਰਦੇ, ਨਾਲੇ ਨਾਮ ਜਪਾਉਂਦੇ ਨੇ, ਹੋ ਨਾਲੇ ਨਾਮ ਜਪਾਉਂਦੇ ਨੇ। ਆਇਆ ਨੂਰ ਇਲਾਹੀ ਜੀ, ਹੋ ਆਇਆ ਨੂਰ ਇਲਾਹੀ ਜੀ, ਭਗਤੀ ਚ ਲੀਨ ਬਾਬਾ ਜੀ, ਭਗਤੀ ਚ ਲੀਨ ਬਾਬਾ ਜੀ, ਪੂਰੇ ਸੰਤ ਸਿਪਾਹੀ ਜੀ, ਹੋ ਪੂਰੇ ਸੰਤ ਸਿਪਾਹੀ ਜੀ। ਪਾਲੀ ਨਾਮ ਵਾਲੀ ਵਰਦੀ ਐ, ਹੋ ਪਾਲੀ ਨਾਮ ਵਾਲੀ ਵਰਦੀ ਐ, ਸਿੱਧੇ ਰਾਹੇ ਪਾਇਆ ਲੋਕਾਂ ਨੂੰ, ਸਿੱਧੇ ਰਾਹੇ ਪਾਇਆ ਲੋਕਾਂ ਨੂੰ, ਬਾਣ ਦੁਖੀਆਂ ਦੇ ਦਰਦੀ ਐ, ਹੋ ਬਾਣ ਦੁਖੀਆਂ ਦੇ ਦਰਦੀ ਐ।
ਦਿਲੋਂ ਭਰਮ ਮਿਟਾਉਂਦੇ ਨੇ, ਹੋ ਦਿਲੋਂ ਭਰਮ ਮਿਟਾਉਂਦੇ ਨੇ। ਦਰ ਆਈਆਂ ਸੰਗਤਾਂ ਨੂੰ, ਦਰ ਆਈਆਂ ਸੰਗਤਾਂ ਨੂੰ ਸਾਧੂ ਲੰਗਰ ਛਕਾਉਂਦੇ ਨੇ, ਹੋ ਸਾਧੂ ਲੰਗਰ ਛਕਾਉਂਦੇ ਨੇ। ਤੁਹਾਡਾ ਪਿਆਰ ਨਾ ਭੁੱਲਦਾ ਏ, ਹੋ ਤੁਹਾਡਾ ਪਿਆਰ ਨਾ ਭੁੱਲਦਾ ਏ। ਜਦੋਂ ਤੁਹਾਡੀ ਯਾਦ ਆਉਂਦੀ, ਜਦੋਂ ਤੁਹਾਡੀ ਯਾਦ ਆਉਂਦੀ, ਨੀਰ ਅੱਖੀਆਂ ਚੋਂ ਡੁੱਲਦਾ ਏ, ਹੋ ਨੀਰ ਅੱਖੀਆਂ ਚੋਂ ਡੁੱਲਦਾ ਏ। ਚੱਲ ਤੇਰੇ ਦਰ ਆਉਂਦੇ ਨੇ, ਹੋ ਚੱਲ ਤੇਰੇ ਦਰ।